ਇੱਥੇ ਚਾਰ ਦਿਨ ਹੋ ਗਏ ਪੰਜਾਬ ਦੀ ਧਰਤੀ ਤੇ। ਪਹਿਲੇ ਅਸੀਂ ਅ, ਗੁਰਦਾਸਪੁਰ ਡਿਸਟ੍ਰਿਕਟ ਵਿੱਚ camp ਕੀਤੇ, ਫਿਰ ਅੱਜ ਅਸੀਂ ਅੰਮ੍ਰਿਤਸਰ ਤੋਂ ਸ਼ੁਰੂ, ਅੰਮ੍ਰਿਤਸਰ ਸਾਹਿਬ ਦੇ ਪਿੰਡਾਂ ਵਿੱਚੋਂ ਸ਼ੁਰੂ ਕੀਤਾ ਹੈ ਅੱਜ ਆਪਣਾ ਅਭਿਆਨ। ਇਹ ਸਾਡੇ ਮਹਾਰਾਸ਼ਟਰ ਤੋਂ ਡਾਕਟਰ ਸਾਹਿਬਾਨ ਦੀ ਵੀ ਟੀਮ ਆਈ ਹੈ।
हम वहाँ पे महाराष्ट्र में आदरणीय बाला साहब ठाकरे, जो स्वर्गीय है, उनको फॉलो करते हैं। क्यों फॉलो करते हैं? कि उन्होंने हमेशा हमेशा लोगों की सेवा करना, लोगों तक पहुंचना और लोगों की मदद करना, ये जो बात है पूरे महाराष्ट्र के लोगों को सिखाई है। हम उनके ही जो आदर्शों पे हम चल रहे हैं। इसलिए ये प्रेरणा जो है हमें आदरणीय बाला साहब ठाकरे जी के चरण स्पर्श से ही आती है।
ਤੁਸੀਂ ਦੇਖ ਰਹੇ ਹੋ Azad Lok Channel ਔਰ ਅੱਜ ਸਾਡੀ ਟੀਮ ਪਹੁੰਚੀ ਹੈ ਅਜਨਾਲਾ ਦੇ ਕਸਬਾ ਗੱਗੋਮਾਹਲ ਵਿਖੇ, ਜਿੱਥੇ ਕਿ ਜਿਸ ਦਿਨ ਤੋਂ ਹੜ੍ਹ ਆਏ ਹੋਏ ਨੇ ਔਰ ਇੱਥੇ ਪੂਰੀ ਤਰ੍ਹਾਂ ਤਬਾਹੀ ਮਚੀ ਹੋਈ ਹੈ ਪਿੰਡਾਂ ਦੇ ਵਿੱਚ, ਔਰ ਵੱਖ-ਵੱਖ ਜਗ੍ਹਾ ਤੋਂ, ਆਲ ਇੰਡੀਆ ਤੋਂ ਵੱਖ-ਵੱਖ ਜਥੇਬੰਦੀਆਂ ਆ ਕੇ ਇੱਥੇ ਸੇਵਾਵਾਂ ਕਰ ਰਹੇ ਨੇ। ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਨੇ, ਪਿੰਡਾਂ ਵਾਲਿਆਂ ਨੇ ਲਗਾਏ ਨੇ, ਕਿਤੇ ਕਿਸਾਨ ਮੋਰਚਿਆਂ ਨੇ ਆਪਣੇ ਆਪਣੇ ਲੰਗਰ ਲਗਾ ਕੇ ਪਿੰਡਾਂ ਦੇ ਵਿੱਚ ਰਾਸ਼ਨ ਦੀ ਸਪਲਾਈ ਕੀਤੀ ਜਾ ਰਹੀ ਹੈ, ਪਸ਼ੂਆਂ ਦੇ ਲਈ ਚਾਰਾ ਔਰ ਜੋ ਵੀ ਜ਼ਰੂਰਤ ਦੀਆਂ ਸਮਾਨ ਹੈ, ਜੋ ਵੀ ਚੀਜ਼ਾਂ ਨੇ, ਜ਼ਰੂਰਤ ਦੀਆਂ ਵਸਤੂਆਂ, ਉਹ ਪਿੰਡਾਂ ਤੱਕ, ਘਰ ਘਰ ਤੱਕ ਪਹੁੰਚਾਈਆਂ ਜਾ ਰਹੀਆਂ ਨੇ। ਉਸੇ ਲੜੀ ਦੇ ਤਹਿਤ ਅੱਜ ਜੰਮੂ ਕਸ਼ਮੀਰ ਤੋਂ Borderless World Foundation ਦੀ ਟੀਮ ਵੀ ਇੱਥੇ ਪਹੁੰਚੀ ਹੈ ਉਚੇਚੇ ਤੌਰ ਤੇ। ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਇਕਾਗਰਚੀਤ ਸਿੰਘ ਹੈ। ਮੈਂ Borderless World Foundation ਦਾ ਟਰਸਟੀ ਹਾਂ ਔਰ ਸੀਨੀਅਰ ਐਡਵਾਈਜ਼ਰ। ਤੇ ਅੱਜ ਅਸੀਂ ਇੱਥੇ ਚਾਰ ਦਿਨ ਹੋ ਗਏ ਪੰਜਾਬ ਦੀ ਧਰਤੀ ਤੇ। ਪਹਿਲੇ ਅਸੀਂ ਅ, ਗੁਰਦਾਸਪੁਰ ਡਿਸਟ੍ਰਿਕਟ ਵਿੱਚ camp ਕੀਤੇ, ਫਿਰ ਅੱਜ ਅਸੀਂ ਅੰਮ੍ਰਿਤਸਰ ਤੋਂ ਸ਼ੁਰੂ, ਅੰਮ੍ਰਿਤਸਰ ਸਾਹਿਬ ਦੇ ਪਿੰਡਾਂ ਵਿੱਚੋਂ ਸ਼ੁਰੂ ਕੀਤਾ ਹੈ ਅੱਜ ਆਪਣਾ ਅਭਿਆਨ। ਇਹ ਸਾਡੇ ਮਹਾਰਾਸ਼ਟਰ ਤੋਂ ਡਾਕਟਰ ਸਾਹਿਬਾਨ ਦੀ ਵੀ ਟੀਮ ਆਈ ਹੈ। ਕੋਈ ਚੌਦਾਂ ਪੰਦਰਾਂ ਡਾਕਟਰ ਸਾਹਿਬ ਸਾਡੇ ਕੱਲ੍ਹ ਮਹਾਰਾਸ਼ਟਰ ਤੋਂ ਹੋਰ ਆਏ ਨੇ। ਕੋਈ ਟੀਮ ਅਸੀਂ ਵਾਪਸ ਭੇਜ ਛੱਡੀ ਜਿਹੜੀ ਕੰਮ ਕਰਕੇ ਨਿਕਲ ਗਈ। ਹੁਣ ਸਾਡੀ ਇਸ ਤੋਂ ਬਾਅਦ ਕੱਲ੍ਹ ਦਾ ਵੀ ਅਸੀਂ ਅਜੇ ਤਿੰਨ ਦਿਨ ਇਸੇ ਡਿਸਟ੍ਰਿਕਟ ਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਅਸੀਂ ਜਿੱਥੋਂ ਜਿੱਥੋਂ ਸਾਨੂੰ ਅਹ, ਸੇਵਾ ਦਾ ਮੌਕਾ ਮਿਲੇਗਾ, ਉੱਥੇ ਉੱਥੇ ਅਸੀਂ ਜਾਵਾਂਗੇ, ਜਿੱਥੋਂ ਸਾਨੂੰ ਹੁਕਮ ਆਏਗਾ ਕਿ ਇੱਥੇ ਜ਼ਰੂਰਤ ਹੈ। ਤੇ ਅਕਾਲ ਪੁਰਖ ਕੀ ਫੌਜ ਜੋ ਹੈ ਫਾਊਂਡੇਸ਼ਨ ਹੈ, ਉਹ ਸਾਡਾ ਸਹਿਯੋਗ ਕਰ ਰਹੀ ਹੈ ਔਰ ਇਸ ਦੇ ਵਿੱਚ ਸਭ ਤੋਂ ਵੱਡਾ ਸਾਡਾ ਸਹਿਯੋਗ ਸੰਤ ਤੇਜਾ ਸਿੰਘ ਜੀ ਨਿਰਮਲ ਸੰਪਰਦਾਇ ਪ੍ਰਧਾਨ ਇੰਡੀਆ, ਸੰਤ ਸੇਵਾ ਸਿੰਘ ਜੀ ਮਹਾਰਾਜ ਖਡੂਰ ਸਾਹਿਬ ਕਾਰ ਸੇਵਾ ਵਾਲੇ, ਸੰਤ ਕਸ਼ਮੀਰ ਸਿੰਘ ਜੀ, ਸੰਤ ਸੁੱਖਾ ਸਿੰਘ ਜੀ ਭੂਰੀ ਵਾਲੇ ਮਹਾਂਪੁਰਖ, ਇਹਨਾਂ ਦਾ ਵੀ ਬੜਾ ਯੋਗਦਾਨ ਹੈ। ਇਹਨਾਂ ਨੇ ਸਾਨੂੰ ਬਹੁਤ ਕੋਆਪਰੇਟ ਕੀਤਾ ਔਰ ਇਹ ਵੀ ਸਾਡਾ ਮਾਰਗਦਰਸ਼ਨ ਕਰ ਰਹੇ ਨੇ ਤੇ ਇਸ ਤੇ ਪੰਜਾਬ ਦੀ ਧਰਤੀ ਤੇ ਸਾਨੂੰ ਬਹੁਤ ਪਿਆਰ ਮਿਲਿਆ ਔਰ ਜਿੱਥੇ ਵੀ ਜਾਓ ਸਭ ਮਦਦ ਕਰਦੇ ਨੇ। ਤੇ ਅਸੀਂ ਵੀ ਖੁਸ਼ ਹਾਂ ਕਿ ਅਸੀਂ ਵੀ ਤੁਹਾਡੇ ਇਸ ਸਮੇਂ ਵਿੱਚ ਯੋਗਦਾਨ ਪਾਇਆ ਕਿ ਅਸੀਂ ਵੀ ਤੁਹਾਡੇ ਨਾਲ ਇਸ ਦੁੱਖ ਦੀ ਘੜੀ ਵੀ ਖੜੇ ਹੋਈਏ। ਤੇ ਸਾਡੀ ਜਿਹੜੀ ਸੇਵਾ ਹੈ ਐਨਜੀਓ ਦੀ ਤਰਫ ਤੋਂ ਇੱਥੇ ਮੈਡੀਕਲ ਚੈੱਕਅਪ ਤੇ ਮੈਡੀਸਨਾਂ ਦੀ ਸੇਵਾ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਬਹੁਤ ਥੋੜੇ ਟਾਈਮ ਵਿੱਚ ਪੰਜਾਬ ਫਿਰ ਉਸੇ ਤਰ੍ਹਾਂ ਆਪਣੇ ਪੈਰਾਂ ਤੇ ਖਲੋ ਕੇ ਫਿਰ ਇਸ ਦੇਸ਼ ਦੀ ਰਹਿਨੁਮਾਈ ਕਰੇ ਜੀ। ਸਾਡੀ ਚਾਰ ਟੀਮਾਂ ਇਸ ਵਕਤ ਡਿਪਲਾਈ ਹਨ ਇੱਥੇ ਡਿਫਰੈਂਟ ਏਰੀਆ ਵਿੱਚ। ਇੱਕ ਸਾਡੇ ਬਿਆਸ ਦੇ ਕੋਲ ਹੈ, ਇੱਕ ਇਸ ਇਲਾਕੇ ਦੇ ਵਿੱਚ ਹੈ, ਇੱਕ ਸਾਡੀ ਦੋ ਐਂਬੂਲੈਂਸਾਂ ਜਿਹੜੀਆਂ ਨੇ ਉਹ ਗੋਇੰਦਵਾਲ ਸਾਹਿਬ ਦੇ ਨੇੜੇ, ਜਿਹੜੇ ਅਕਾਲ ਪੁਰਖ ਕੀ ਫੌਜ ਨੇ ਸਾਨੂੰ ਏਰੀਆ ਦਿਖਾਇਆ, ਉਹ ਉਹਨਾਂ ਨੇ ਸੁਜੈਸਟ ਕੀਤਾ, ਉੱਥੇ ਉਹ ਕੰਮ ਕਰ ਰਹੇ ਨੇ ਉਹਨਾਂ ਦੇ ਨਾਲ ਮਿਲ ਕੇ। ਤੇ ਸਾਡੇ ਇਸ ਦੇ ਇੱਥੇ ਇਹ ਆਪਰੇਸ਼ਨ ਕੱਲ੍ਹ ਦਾ ਅਸੀਂ ਨੈਕਸਟ ਜਿਸ ਤਰ੍ਹਾਂ ਸਾਨੂੰ ਡਾਇਰੈਕਸ਼ਨਸ ਆਉਣਗੀਆਂ, ਅਸੀਂ ਉਸ ਤਰ੍ਹਾਂ ਫਿਰ ਤਿੰਨ ਚਾਰ ਏਰੀਆ ਕਵਰ ਕਰਾਂਗੇ। ਪਰ ਡੇ ਦਾ ਸਾਡਾ ਟਾਰਗੇਟ।
ਡਾਕਟਰ ਸਾਹਿਬ, ਤੁਸੀਂ ਇੰਨੀ ਦੂਰ ਤੋਂ ਜਿਸ ਤਰ੍ਹਾਂ ਇੱਥੇ ਪਹੁੰਚੇ ਹੋ ਲੋਕਾਂ ਦੀ ਸੇਵਾ ਕਰਨ ਦੇ ਵਾਸਤੇ, ਤੇ ਪੰਜਾਬੀਆਂ ਦਾ ਤੁਹਾਨੂੰ ਕਿਸ ਤਰ੍ਹਾਂ ਦਾ ਪਿਆਰ ਮਿਲਿਆ?
ਸਰ, ਐਕਚੁਅਲੀ ਮੇਰਾ ਜਨਮ ਜੰਮੂ ਕਸ਼ਮੀਰ ਦਾ ਹੈ। ਮੇਰੀ ਸਕੂਲਿੰਗ ਲੌਂਗੋਵਾਲ ਜੇ ਐਨ ਵੀ ਵਿੱਚ ਹੋਈ ਹੈ ਬਚਪਨ ਵਿੱਚ। ਉਸ ਤੋਂ ਬਾਅਦ ਸਾਡੇ ਪੂਰਵਜਾਂ ਨੇ ਜਿਹੜਾ ਖਡੂਰ ਸਾਹਿਬ ਦੀ ਧਰਤੀ ਹੈ, ਉੱਥੇ ਤਰਨ ਸਾ- ਅਹ ਜੋ ਬੜੀ ਕਾਰ ਸੇਵਾ ਨਿਰਮਲੇ ਮਹਾਂਪੁਰਖ ਹੋਏ, ਅਸੀਂ ਉਹਨਾਂ ਦੀ ਅੰਸ਼ ਬੰਸੀ ਚੋਂ ਆ। ਸਾਡਾ ਪੰਜਾਬ ਵਿੱਚ ਮਹੀਨੇ 'ਚ ਜਾਂ ਦੋ ਤਿੰਨ ਮਹੀਨੇ ਗੇੜਾ ਲੱਗਦਾ ਲੱਗਦਾ ਹੈ। ਸਾਡੀ ਇਹਨਾਂ ਨਾਲ ਬੜੀ ਸਾਂਝ ਹੈ ਮਹਾਂਪੁਰਖਾਂ ਨਾਲ। ਪੰਜਾਬ ਦੀ ਧਰਤੀ ਨਾਲ ਵੈਸੇ ਬਹੁਤ ਪਿਆਰ ਹੈ। ਇੱਥੋਂ ਪੜ੍ਹ ਕੇ ਗਏ ਹਾਂ, ਇੱਥੇ ਦਾ ਪਾਣੀ ਪੀਤਾ, ਇੱਥੇ ਦਾ ਨਮਕ ਖਾਧਾ ਉਹ ਵੀ। ਔਰ ਜੰਮੂ ਕਸ਼ਮੀਰ ਪੰਜਾਬ ਕੋਈ ਅਲੱਗ ਨਹੀਂ ਹੈ, ਕਿਉਂਕਿ ਸ਼ੇਰੇ ਪੰਜਾਬ ਦਾ ਹੀ ਇੱਥੇ ਰਾਜ ਸੀ। ਉਹ ਕਲਚਰ ਮਿਲਦਾ ਹੈ, ਉਹ ਪਿਆਰ, ਉਹ ਇੱਕ ਕਹਿੰਦੇ ਨਾ ਸਾਂਝ ਹੈ ਬਹੁਤ ਜ਼ਿਆਦਾ ਜੰਮੂ ਕਸ਼ਮੀਰ ਨਾਲ। ਔਰ ਜੰਮੂ ਕਸ਼ਮੀਰ ਤੋਂ ਮੈਂ ਇਹ ਕਹਿਣੀ ਬੜੀ ਖੁਸ਼ੀ ਹੋਏਗੀ, ਜਿੱਥੇ ਸਿੱਖ ਵੀਰਾਂ ਨੇ ਸੇਵਾ ਕੀਤੀ ਹੈ, ਸਾਡੇ ਉੱਥੇ ਦੇ ਅਹ, ਸਨਾਤਨੀ ਹਿੰਦੂ ਵੀਰਾਂ ਨੇ ਵੀ ਬਹੁਤ ਸੇਵਾ ਭੇਜੀ, ਉੱਥੇ ਸਾਡੇ ਮੁਸਲਮਾਨ ਵੀਰਾਂ ਨੇ ਵੱਧ ਚੜ੍ਹ ਕੇ ਸੇਵਾ ਭੇਜੀ ਹੈ। ਜੰਮੂ 'ਚ ਵੀ ਬੜੀ ਸਪੋਰਟ ਆਈ ਹੈ, ਆਪ ਜੀ ਕੋਲ ਨਾਲੇਜ ਵੀ ਹੋਏਗੀ। ਤੇ ਉਸ ਦੇ ਤਹਿਤ ਅਸੀਂ ਵੀ ਕਿਹਾ ਕਿ ਸਾਡੀ ਐਨਜੀਓ ਵੀ ਜਿਹੜੀ ਹੈ ਇਸ ਦੁੱਖ ਘੜੀ ਵਿੱਚ ਨਾਲ ਖੜੀ ਰਹੇ। ਤੇ ਸਾਡੀ ਜਿਹੜੀ ਐਨਜੀਓ ਦੇ ਮਾਟੋ ਹਨ ਉਹ ਹੀ ਹੈ ਹੈਲਥ ਸਰਵਿਸਿਜ਼ ਤੇ ਅਨਾਥ ਬੱਚਿਆਂ ਦੇ। ਸਾਡੀ ਜੰਮੂ ਕਸ਼ਮੀਰ ਵਿੱਚ ਇਸ ਵਕਤ ਪੰਜ ਹੋਸਟਲ ਚੱਲ ਰਹੇ ਨੇ ਔਰ ਚਾਲੀ ਐਂਬੂਲੈਂਸਾਂ ਸਾਡੀਆਂ ਬਾਰਡਰ ਦੇ ਉੱਪਰ ਗਰੀਬਾਂ ਤੇ ਆਰਮੀ ਦੀ ਸੇਵਾ ਚੌਵੀ ਆਵਰ ਸਰਵਿਸ ਤੇ ਰਹਿੰਦੀਆਂ ਨੇ। ਔਰ ਐਮਐਮਯੂ ਸਾਡੀ ਦਸ ਤੋਂ ਬਾਰਾਂ ਅਲੱਗ-ਅਲੱਗ ਫਾਰ ਫਲੰਗ ਏਰੀਆ, ਜਿਹੜੇ ਦੂਰ ਦਰਾਡ ਦੇ ਇਲਾਕੇ, ਉੱਥੇ ਲੋਕਾਂ ਦੀ ਸੇਵਾ 'ਚ ਰਹਿੰਦੀਆਂ ਜੀ। ਇੰਨੇ ਮੈਂ ਲਫ਼ਜ਼ ਬੋਲ ਕੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਸ਼ੁਕਰਾਨ ਸ਼ੁਕਰਾਨਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਸ਼ਟਰ ਤੋਂ ਇੱਥੇ ਡਾਕਟਰ ਸਾਹਿਬ ਵੀ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਡਾਕਟਰ ਸਾਹਿਬ, क्या नाम है आपका?
जी, मेरा नाम है डॉक्टर अमोल अंबेकर। हम महाराष्ट्र से बा- पंजाब के जो बाढ़ में जो पीड़ित लोग हैं, उन लोगों के लिए एक आरोग्य सेवा लेकर यहाँ पे आए हुए हैं। Borderless World Foundation के माध्यम से हम पूरे महाराष्ट्र से एक पंद्रह जन, पंद्रह डॉक्टरों की टीम यहाँ पे पहुँचे हैं।
आने वाले चार दिन तक हम ये सेवा देने वाले हैं। हमारा एक ही है कि अ, रुग्ण सेवा यही ईश्वर सेवा होती है। ये मानते हुए हम यहाँ पे पंजाब में आए हुए हैं और हम पंजाब के जो भी पीड़ित लोग हैं, जो भी तकलीफ़ें है, जितना हमारे से हो सके हम हमारी तरफ से पूरी करने की कोशिश कर रहे हैं। और मैं पंजाब के लोगों का भी शुक्रिया अदा करता हूँ और जो जो एन जी ओ यहाँ पे पंजाब के पीड़ित लोगों के लिए काम कर रही है, तहे दिल से उनका भी शुक्रिया अदा करता हूँ कि आप एकजुट होके अपने लोगों की मदद कर रहे हैं। ये मैसेज पूरे देश तक जा रहा है और ये सबसे बड़ी इंसानियत की बात आज पंजाब ने दिखाया है कि कितनी भी बड़ी मुसीबत आती है तो भी हम पंजाबी एक साथ मिल के सब मुसीबतों को हल कर सकते हैं। धन्यवाद।
डॉक्टर साहब, आम सुनने में ये आता है कि बॉम्बे वाले जो रहने वाले हैं वहाँ के लोग, उनके पास तो एक मिनट भी टाइम नहीं होता है और दूसरी चीज़ ये है कि डॉक्टर के पास तो वैसे टाइम नहीं होता है, इ- इतनी बिजी लाइफ। आपको इतनी प्रेरणा कहाँ से मिली कि आप महाराष्ट्र से चल के यहाँ पंजाब की धरती पे अमृतसर तक पहुँचे हो?
जी देखिए, सबसे बड़ी बात ये होती है कि वक्त वक्त ये किसी के पास भी नहीं है, तो वक्त निकालना होता है। आज जो महाराष्ट्र से जो डॉक्टर्स आए हुए हैं वो सब लीडिंग डॉक्टर्स है, बड़े बड़े डॉक्टर्स हैं। चार दिन की सेवा देने से चार दिन का हमारा पैसा चला जाता है, ये सोच के अगर हम यहाँ पे आए आ, नहीं आते तो ये एक हमेशा मालूम है खुदा ऊपर वाला देने वाला रहता है। जो आ- आज हम सेवा करेंगे उसका फल हमारे फैमिली को मिलेगा या हमारे महाराष्ट्र के लोगों को भी आज जब ज़रूरत पड़े तो हमारे पंजाबी भाई वहाँ पे भी आके उनकी सेवा कर सकते हैं। ये तो एक इंसानियत के नाते, एक इंसानियत जो होती है उसी के लिए हम यहाँ पे आए हुए हैं। और ये सबसे बड़ी बात है कि हम जिसको फॉलो करते हैं कि जैसे कि संत महात्मा को ये फॉलो कर रहे हैं, हम वहाँ पे महाराष्ट्र में आदरणीय बाला साहब ठाकरे जो स्वर्गीय है उनको फॉलो करते हैं। क्यों फॉलो करते हैं कि उन्होंने हमेशा हमेशा लोगों की सेवा करना, लोगों तक पहुंचना और लोगों की मदद करना, ये जो बात है पूरे महाराष्ट्र के लोगों को सिखाई है। हम उनके ही जो आदर्शों पे हम चल रहे हैं, इसलिए ये प्रेरणा जो है हमें आदरणीय बाला साहब ठाकरे जी के चरण स्पर्श से ही आती है।
ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ ਕਿ ਜੰਮੂ ਕਸ਼ਮੀਰ ਤੋਂ ਔਰ ਮਹਾਰਾਸ਼ਟਰ ਤੋਂ Borderless World Foundation ਦੀ ਟੀਮ ਇੱਥੇ ਪਹੁੰਚੀ ਹੈ, ਜਿੱਥੇ ਉਹ ਲੋਕਾਂ ਦੀ ਹੈਲਪ ਕਰਨ ਦੇ ਵਾਸਤੇ ਪਿੰਡਾਂ ਦੇ ਵਿੱਚ ਜਾ ਰਹੇ ਨੇ। ਉੱਥੇ ਹੀ ਅਸੀਂ ਆਪਣੇ ਚੈਨਲ ਦੇ ਵੱਲੋਂ, ਜੋ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਵੱਡੇ ਵੱਡੇ ਡਾਕਟਰ ਪੰਜਾਬ ਦੇ ਲੋਕਾਂ ਦੀ ਸਾਰ ਲੈਣ ਵਾਸਤੇ ਅਸੀਂ ਇੱਥੇ ਪਹੁੰਚੇ ਨੇ, ਅਸੀਂ ਆਪਣੇ ਚੈਨਲ ਦੇ ਵੱਲੋਂ ਵੀ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰੇ ਪੰਜਾਬ ਦੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਪੰਜਾਬ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਰਾ ਹਿੰਦੁਸਤਾਨ, ਸਾਰਾ ਜੋ ਦੇਸ਼ ਹੈ, ਇਕਜੁੱਟ ਹੋ ਕੇ ਪੰਜਾਬੀਆਂ ਦੀ ਸੇਵਾ ਕਰਨ ਵਾਸਤੇ ਲੱਗਾ ਹੋਇਆ ਹੈ। ਹਮੇਸ਼ਾ ਸੁਣਨ ਦੇ ਵਿੱਚ ਇਹ ਆਂਦਾ ਸੀ ਕਿ ਪੰਜਾਬੀ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਮੋਹਰੇ ਰਹਿੰਦੇ ਨੇ, ਪਰ ਅੱਜ ਹਿੰਦੁਸਤਾਨੀਆਂ ਨੇ ਵਿਖਾ ਦਿੱਤਾ, ਹਿੰਦੁਸਤਾਨ ਦੇ ਲੋਕਾਂ ਨੇ, ਕਿ ਉਹ ਵੀ ਪੰਜਾਬੀਆਂ ਤੋਂ ਘੱਟ ਨਹੀਂ ਹੈ। ਅਗਰ ਪੰਜਾਬੀ ਉਹਨਾਂ ਦੀ ਸੇਵਾ ਕਰਨ ਦੇ ਲਈ ਤਤਪਰ ਰਹਿੰਦੇ ਨੇ ਤੇ ਉਹ ਵੀ ਅੱਜ ਪੰਜਾਬ ਦੀ ਮੁਸੀਬਤ ਦੀ ਘੜੀ ਦੇ ਵਿੱਚ ਇੱਥੇ ਆਣ ਪਹੁੰਚੇ ਨੇ। ਧੰਨਵਾਦ।